ਸਤਿਕਾਰਯੋਗ ਦੋਸਤੋ, ਸਾਡੇ ਦੇਸ਼ ਨੂੰ, ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਕਿਹਾ ਜਾਂਦਾ ਤੇ ਮੰਨਿਆ ਜਾਂਦਾ ਹੈ। ਤੇ ਇਸ ਲੋਕਤੰਤਰਿਕ ਦੇਸ਼ ਦੇ ਵਿੱਚ ਇਹ ਜਿਹੜਾ ਲੋਕਤੰਤਰ ਹੈ, ਖੜਾ ਕਿਹੜੇ ਚਾਰ ਥੰਮਾਂ ਦੇ ਉੱਤੇ, ਸਾਨੂੰ ਇਹ ਵੀ ਪੜ੍ਹਾਇਆ ਜਾਂਦਾ ਹੈ। ਉਹ ਕਿਹੜੇ ਚਾਰ ਥੰਮ ਨੇ? ਸਭ ਤੋਂ ਪਹਿਲਾ ਥੰਮ ਜਿਹੜਾ ਹੈਗਾ, ਉਹਨੂੰ ਵਿਧਾਨ ਪਾਲਿਕਾ ਕਿਹਾ ਜਾਂਦਾ ਹੈ। ਇਹ ਵਿਧਾਨ ਪਾਲਿਕਾ ਵਿਧਾਨ ਪਾਲਿਕਾ ਕਰਦੀ ਕੀ ਹੈ? ਇਹ ਕਾਨੂੰਨ ਬਣਾਉਂਦੀ ਹੈ ਕਿ ਲੋਕਾਂ ਦੀ ਰਾਖੀ ਕਰਨ ਵਾਸਤੇ ਕਾਨੂੰਨ ਬਣਾਉਣੇ ਆ, ਲੋਕਾਂ ਦੇ ਪੱਖ ਦੇ, ਲੋਕਾਂ ਦੇ ਹੱਕ ਦੇ ਕਾਨੂੰਨ ਬਣਾਉਣੇ ਹੁੰਦੇ ਆ ਇਹਨਾਂ ਨੇ। ਤੇ ਨੰਬਰ ਦੋ ਦੇ ਉੱਤੇ ਕਾਰਜਪਾਲਿਕਾ। ਇਹ ਕਾਰਜਪਾਲਿਕਾ ਨੇ ਕੰਮ ਕੀ ਕਰਨਾ ਹੁੰਦਾ, ਆਪਾਂ ਨੂੰ ਪਤਾ ਹੈ ਕਿ ਇਹਨਾਂ ਨੇ ਕਾਨੂੰਨਾਂ ਨੂੰ ਲਾਗੂ ਕਰਨਾ ਹੁੰਦਾ ਹੈ। ਵਿਧਾਨ ਪਾਲਿਕਾ ਨੇ ਕਾਨੂੰਨ ਬਣਾਇਆ ਤੇ ਕਾਰਜਪਾਲਿਕਾ ਨੇ ਕਾਨੂੰਨ ਲਾਗੂ ਕੀਤਾ। ਤੇ ਤੀਜਾ ਥੰਮ 'ਚ ਜਿਹੜਾ ਹੈਗਾ, ਜਿਹਦੇ ਆਸਰੇ ਇਹ ਖੜਾ ਸਾਡਾ ਲੋਕਤੰਤਰ, ਉਹ ਹੈ ਨਿਆਂਪਾਲਿਕਾ, ਜਿਹਨੇ ਨਿਆਂ ਦੇਣਾ ਹੁੰਦਾ ਹੈ, ਇਨਸਾਫ ਦੇਣਾ ਹੁੰਦਾ ਹੈ, ਕਾਨੂੰਨ ਦੀ ਵਿਆਖਿਆ ਕਰਨੀ ਹੁੰਦੀ ਹੈ ਕਿ ਕਿਤੇ ਕਾਨੂੰਨ ਜਿਹੜਾ ਹੈਗਾ ਸਹੀ ਢੰਗ ਨਾਲ ਲਾਗੂ ਹੋ ਰਿਹਾ ਹੈ ਨਾ। ਇਹਨੇ ਇਹ ਵੇਖਣਾ ਹੁੰਦਾ ਹੈ, ਕਾਨੂੰਨ ਬਣ ਵੀ ਗਿਆ, ਕਾਨੂੰਨ ਲਾਗੂ ਵੀ ਹੋ ਗਿਆ, ਕਿ ਠੀਕ ਢੰਗ ਨਾਲ ਲਾਗੂ ਹੋ ਗਿਆ। ਉਹ ਕਾਨੂੰਨ ਦੀ ਵਿਆਖਿਆ ਕਰਨੀ ਇਹ ਨਿਆਂਪਾਲਿਕਾ ਦਾ ਕੰਮ ਹੈ, ਲੋਕਾਂ ਨੂੰ ਇਨਸਾਫ ਦਿਵਾਉਣਾ, ਨਿਆਂ ਦਿਵਾਉਣਾ। ਤੇ ਚੌਥਾ ਥੰਮ ਇੱਕ ਹੋਰ ਕਿਹਾ ਜਾਂਦਾ ਹੈ, ਜਿਹਨੂੰ ਕਹਿੰਦੇ ਨੇ ਪੱਤਰਕਾਰੀ ਦਾ ਖੇਤਰ, ਮੀਡੀਆ ਦਾ ਖੇਤਰ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਪੱਤਰਕਾਰੀ ਦਾ ਜਿਹੜਾ ਖੇਤਰ ਹੈ। ਤੇ ਇਹਦਾ ਕੰਮ ਕੀ ਹੁੰਦਾ ਹੈ? ਇਹਦਾ ਕੰਮ ਹੁੰਦਾ ਵੀ ਲੋਕਾਂ ਦੀ ਆਵਾਜ਼ ਬਣਨਾ। ਪੱਤਰਕਾਰਾਂ ਨੇ, ਪੱਤਰਕਾਰੀ ਨੇ, ਅਖਬਾਰਾਂ ਨੇ, ਚਾਹੇ ਉਹ ਪ੍ਰਿੰਟ ਮੀਡੀਆ, ਟੀਵੀ ਚੈਨਲਾਂ ਜਿਹੜੇ ਚੱਲਦੇ ਆਪਾਂ ਵੇਖਦੇ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵੀ ਚੈਨਲ ਚੱਲਦੇ ਵੇਖਦੇ ਹਾਂ, ਤਾਂ ਇਹਨਾਂ ਪੱਤਰਕਾਰਾਂ ਨੇ ਕੀ ਕਰਨਾ ਹੁੰਦਾ ਬਾਈ? ਲੋਕਾਂ ਦੀ ਆਵਾਜ਼ ਬਣਨਾ ਹੁੰਦਾ ਹੈ। ਦੁਖੀ ਲੋਕਾਂ ਦੇ ਦੁੱਖ ਫਰੋਲਣੇ ਹੁੰਦੇ ਨੇਗੇ, ਲੋਕਾਂ ਦੇ ਸਾਹਮਣੇ ਲਿਆਉਣਾ ਹੁੰਦਾ ਹੈ ਲੋਕਾਂ ਦੁੱਖਾਂ ਨੂੰ, ਲੋਕਾਂ ਦੇ ਦੁੱਖਾਂ ਨੂੰ। ਤੇ ਇਹਨਾਂ ਨੇ ਕੀ ਕਰਨਾ ਹੁੰਦਾ? ਨਿਗਰਾਨੀ ਕਰਨੀ ਹੁੰਦੀ ਹੈ ਪਹਿਲੀਆਂ ਤਿੰਨ ਚੀਜ਼ਾਂ ਦੀ, ਵਿਧਾਨ ਪਾਲਿਕਾ ਦੀ, ਕਾਰਜਪਾਲਿਕਾ ਦੀ, ਨਿਆਂਪਾਲਿਕਾ ਦੀ ਨਿਗਰਾਨੀ ਕਰਨੀ ਹੁੰਦੀ ਹੈ, ਸੁਪਰਵਿਜ਼ਨ ਕਰਨੀ ਹੁੰਦੀ ਹੈ ਕਿ ਜੇ ਕਿਤੇ ਵੀ ਕਿਸੇ ਵੀ ਖੇਤਰ ਦੇ ਵਿੱਚ ਵਿਧਾਨ ਪਾਲਿਕਾ 'ਚ, ਕਾਰਜਪਾਲਿਕਾ 'ਚ, ਨਿਆਂਪਾਲਿਕਾ 'ਚ ਕਿਤੇ ਕੋਈ ਕੁਤਾਹੀ ਹੈ, ਕਿਤੇ ਕੋਈ ਗੜਬੜ ਹੈ, ਤਾਂ ਉਹਨੂੰ ਫਿਰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ, ਪੱਤਰਕਾਰੀ ਦੇ ਖੇਤਰ ਰਾਹੀਂ ਉਹਦਾ ਪਰਦਾਫਾਸ਼ ਕਰਨਾ, ਜੇ ਕਿਤੇ ਕੋਈ ਗਲਤ ਕੰਮ ਹੋ ਰਿਹਾ, ਨਿਗਰਾਨੀ ਕਰਨਾ ਜਿਹੜੀ ਅਸੀਂ ਇਹਨੂੰ ਕਹਿੰਦੇ ਹਾਂ। ਤਾਂ ਇਹ ਚਾਰ ਥੰਮ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਸਾਨੂੰ ਇਹੀ ਪੜ੍ਹਾਇਆ ਜਾਂਦਾ ਹੈ। ਪਰ ਅੱਜ ਜਦੋਂ ਅਸੀਂ ਇਹਨਾਂ ਚਾਰ ਥੰਮਾਂ ਦਾ ਲੇਖਾ ਜੋਖਾ ਕਰਦੇ ਹਾਂ, ਆਪਣੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਿਕ ਦੇਸ਼ ਦੀ ਅਵਸਥਾ ਹੈ ਜਿਹੜੀ, ਹਾਲਤ ਹੈ ਜਿਹੜੀ, ਉਹਦਾ ਲੇਖਾ ਜੋਖਾ ਕਰਦੇ ਹਾਂ, ਤਾਂ ਮੈਨੂੰ ਇਉਂ ਲੱਗਦਾ, ਮੇਰੀ ਗੱਲ ਬੁਰੀ ਨਾ ਲੱਗੇ, ਮੇਰੀ ਗੱਲ ਨਾਲ ਜੇ ਤੁਹਾਡੀ ਸਹਿਮਤੀ ਹੋਈ ਤਾਂ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ, ਕਿਉਂਕਿ ਅੱਜ ਸਾਡਾ ਦੇਸ਼ ਹੈ ਜਿਹੜਾ ਉਹ ਖੜਾ ਕਿੱਥੇ ਹੈ? ਉਹ ਵਿਧਾਨ ਪਾਲਿਕਾ ਜਿਹੜੀ ਨੰਬਰ ਇੱਕ ਦੇ ਉੱਤੇ, ਜਿਹਨੂੰ ਅਸੀਂ ਵਿਧਾਨ ਪਾਲਿਕਾ ਕਹਿੰਦੇ ਹਾਂ, ਜਿਨ੍ਹਾਂ ਨੇ ਕਾਨੂੰਨ ਬਣਾਉਣੇ ਹੁੰਦੇ ਨੇ, ਉੱਥੇ ਹੁਣ ਨੰਬਰ ਇੱਕ ਦੇ ਉੱਤੇ, ਇਹ ਤਾਂ ਮੈਂ ਚਾਰ ਗਿਣੇ ਸੀ ਨਾ, ਹੁਣ ਮੈਂ ਸੱਤ ਗਿਣੂੰਗਾ ਕਿ ਸੱਤ ਥੰਮ ਕਿਹੜੇ ਕਿਹੜੇ ਹੈ ਜਿਨ੍ਹਾਂ ਜਰਜਰੇ ਹੋ ਚੁੱਕੇ ਨੇ, ਪੂਰੀ ਤਰ੍ਹਾਂ ਜਰਜਰੇ ਨੇ, ਤੇ ਉਹਨਾਂ ਜਰਜਰੇ ਹੋ ਚੁੱਕੇ ਥੰਮਾਂ ਦੇ ਉੱਤੇ ਜਿਹੜੀ ਇਹ ਲੋਕਤੰਤਰ ਦੀ ਛੱਤ ਖੜੀ ਹੈ, ਇਹਨੇ ਬਹੁਤੀ ਦੇਰ ਚੱਲਣਾ ਨਹੀਂ ਤੇ ਇਹ ਛੱਤ ਨੇ ਡਿੱਗਣਾ ਹੀ ਡਿੱਗਣਾ ਤੇ ਇਸ ਛੱਤ ਦੇ ਥੱਲੇ ਆ ਕੇ ਮਰੂਗੀ ਸਾਡੇ ਭਾਰਤ ਦੀ ਜਨਤਾ, ਹਿੰਦੁਸਤਾਨ ਦੀ ਗਰੀਬ ਜਨਤਾ, ਮਿਹਨਤਕਸ਼ ਜਨਤਾ। ਇਸ ਛੱਤ ਦੇ ਹੇਠਾਂ ਆ ਕੇ ਉਹਨੇ ਦੱਬਣਾ ਤੇ ਮਰਨਾ। ਕਿਉਂ? ਕਿਉਂਕਿ ਜਿਹੜੀ ਵਿਧਾਨ ਪਾਲਿਕਾ, ਜਿਨ੍ਹਾਂ ਨੇ ਕਾਨੂੰਨ ਬਣਾਉਣੇ ਆ, ਜਿਨ੍ਹਾਂ ਨੂੰ ਅਸੀਂ ਚੁਣ ਕੇ ਵੀ ਭੇਜਦੇ ਹਾਂ, ਉਹ ਕੌਣ ਹੈ? ਉਹ ਸਿਆਸਤਦਾਨ। ਪਹਿਲਾ ਸੱਸਾ ਸਿਆਸਤਦਾਨ, ਉਹ ਰਾਜਨੀਤਿਕ ਲੀਡਰ, ਉਹ ਸਰਕਾਰਾਂ ਬਣਾਉਂਦੇ ਨੇ ਫਿਰ, ਤੇ ਸਰਕਾਰਾਂ ਫਿਰ ਕਾਨੂੰਨ ਕਿਹੋ ਜਿਹੇ ਬਣਾਉਂਦੀਆਂ? ਉਹ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਤੇ ਲੋਕਾਂ ਦੇ ਉਲਟ। ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ ਤਿੰਨ ਖੇਤੀ ਕਾਨੂੰਨਾਂ ਦੀ, ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ ਲੈਂਡ ਪੂਲਿੰਗ ਨੀਤੀ ਦੀ, ਮੈਨੂੰ ਹੋਰ ਕਾਨੂੰਨਾਂ ਦੀਆਂ ਉਦਾਹਰਨਾਂ ਦੇਣ ਦੀ ਲੋੜ ਨਹੀਂ। ਤੁਸੀਂ ਸਾਰਾ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ ਕਿ ਹੁਣ ਇਹ ਰਾਜਨੀਤਿਕ ਲੀਡਰ ਜਦੋਂ ਜਿੱਤ ਕੇ ਆਉਂਦੇ ਨੇ, ਸਰਕਾਰਾਂ ਬਣਾਉਂਦੇ ਨੇ, ਤਾਂ ਫਿਰ ਇਹ ਕਾਨੂੰਨ ਲੋਕਾਂ ਦੇ ਵਿਰੁੱਧ ਬਣਾਉਂਦੇ ਆ ਤੇ ਕਾਰਪੋਰੇਟਾਂ ਦੇ ਹੱਕ 'ਚ ਬਣਾਉਂਦੇ ਆ, ਤਾਂ ਜੋ ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਸਕੇ, ਲੁੱਟ ਕੀਤੀ ਜਾ ਸਕੇ। ਇਹ ਕਾਨੂੰਨ ਇਸ ਤਰ੍ਹਾਂ ਦੇ ਬਣ ਰਹੇ ਹੈ ਤੇ ਸਾਡੀ ਹੁਣ ਵਿਧਾਨ ਪਾਲਿਕਾ ਇਸ ਕਿਸਮ ਦੀ ਹੋ ਗਈ ਹੈ। ਤੇ ਨੰਬਰ ਦੋ ਦੇ ਉੱਤੇ ਜਿਹੜਾ ਸਾਡਾ ਥੰਮ ਹੈ, ਉਹ ਕਿਹੜਾ ਹੈਗਾ? ਉਹ ਹੈਗੇ ਸਾਡੇ ਸਾਧ ਸੰਤ ਬਾਬੇ। ਉਹ ਸਾਧ ਸੰਤ ਤੇ ਉਹ ਬਾਬੇ ਆ ਜਿਹੜੇ, ਉਹ ਕੀ ਕਰ ਰਹੇ ਨੇ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਕਿਸੇ ਵੀ ਬਾਬੇ ਨੂੰ ਚੱਕ ਲਓ, ਅੱਜ ਬਾਬੇ ਵੀ ਕਾਰਪੋਰੇਟ ਨੇ, ਇਕੱਲੇ ਅੰਬਾਨੀ ਤੇ ਅਡਾਨੀ ਨਹੀਂ ਹੈਗੇ ਕਾਰਪੋਰੇਟ। ਸਾਡੇ ਬਾਬੇ ਵੀ ਕਿਸੇ ਨੇ ਕਿਸੇ ਕੰਮ ਦੇ ਨਾਂ ਤੇ, ਕਿਸੇ ਨੇ ਕਿਸੇ ਕੰਮ ਦੇ ਨਾਂ ਦੇ ਉੱਤੇ, ਕਿਸੇ ਮੁੱਦੇ ਦੇ ਨਾਂ ਦੇ ਉੱਤੇ ਧਨ ਇਕੱਠਾ ਕੀਤਾ ਤੇ ਵੱਡੇ ਵੱਡੇ ਜਿਹੜੇ ਉਹਨਾਂ ਦੇ ਬੰਗਲੇ ਨੇ, ਮੈਂ ਕਹੂੰਗਾ ਉਹਨਾਂ ਨੂੰ ਨਾਂ ਦੇ ਵਿੱਚ ਉਹਨਾਂ ਦੇ ਰੈਣ ਬਸੇਰੇ ਹੈ, ਬੰਗਲੇ ਨੇ, ਤੇ ਉਹਨਾਂ ਬੰਗਲਿਆਂ ਦੇ ਵਿੱਚ ਉਹ ਰਹਿੰਦੇ ਨੇਗੇ ਤੇ ਉਹ ਵੱਡੇ ਕਾਰਪੋਰੇਟ ਨੇਗੇ। ਤੇ ਉਹ ਪਹਿਲੀ ਜਿਹੜੀ ਵਿਧਾਨ ਬਣਾਉਣ ਵਾਲੇ, ਕਾਨੂੰਨ ਬਣਾਉਣ ਵਾਲੇ ਰਾਜਨੀਤਿਕ ਬੰਦੇ ਆ ਨਾ, ਜਿਹੜੇ ਲੀਡਰ ਆ, ਉਹਨਾਂ ਨਾਲ ਇਹਨਾਂ ਦਾ ਨੇੜਲਾ ਰਿਸ਼ਤਾ ਹੈ, ਇਹ ਇੱਕ ਦੂਜੇ ਦੇ ਪੂਰਕ ਨੇ। ਉਹ ਜੇ ਕਿਤੇ ਕੋਈ ਬਾਬਾ ਫਸਦਾ ਫਿਰ ਸਿਆਸਤਦਾਨ ਉਹਨਾਂ ਦੀ ਮਦਦ ਕਰਦੇ ਹੈ, ਤੇ ਜੇ ਕਿਤੇ ਸਿਆਸਤਦਾਨ ਕਿਤੇ ਉਲਝਦਾ ਬਾਬੇ ਮਦਦ ਕਰਦੇ ਹੈ। ਇਹ ਦੋਨੋਂ ਇੱਕ ਦੂਜੇ ਦੇ ਪੂਰਕ ਨੇ ਤੇ ਵੱਡੇ ਵੱਡੇ ਬੰਗਲਿਆਂ 'ਚ ਰਹਿੰਦੇ ਨੇ। ਕਿਹੜੇ ਬਾਬੇ ਦੇ ਕਿੰਨੇ ਕਰੋੜ ਦੀ, ਕਿੰਨੇ ਸੈਂਕੜੇ ਕਰੋੜ ਦੀ, ਹਜ਼ਾਰਾਂ ਕਰੋੜ ਦਾ ਬੰਗਲਾ, ਮੈਨੂੰ ਇਹ ਵੀ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੰਗਲਿਆਂ 'ਚ ਰਹਿਣ ਵਾਲੇ ਇਹ ਬਾਬੇ, ਕਾਰਪੋਰੇਟ ਬਾਬੇ ਆ ਜਿਹੜੇ, ਇਹ ਸਾਡੇ ਦੇਸ਼ ਦਾ ਦੂਜਾ ਥੰਮ ਬਣ ਚੁੱਕੇ ਨੇਗੇ। ਤੇ ਤੀਜਾ ਥੰਮ ਜਿਹੜੇ ਜਿਨ੍ਹਾਂ ਦੇ ਸਿਰ ਤੇ ਸਾਡਾ ਦੇਸ਼, ਮੈਂ ਕੀ ਕਹਾਂ, ਚੱਲਦਾ ਜਾਂ ਬੇੜਾ ਗਰਕ ਹੋ ਰਿਹਾ, ਉਹ ਹੈਗੇ ਸਮਗਲਰ। ਸੱਸਾ ਸਮਗਲਰ, ਪਹਿਲਾਂ ਸੱਸਾ ਸਿਆਸਤਦਾਨ, ਦੂਜਾ ਸੱਸਾ ਸਾਧ ਸੰਤ, ਤੀਜਾ ਸੱਸਾ ਸਮਗਲਰ। ਉਹ ਕਾਹਦੇ ਸਮਗਲਰ ਨੇ ਬਾਈ? ਉਹ ਸੋਨੇ ਦੇ ਸਮਗਲਰ ਵੀ ਹੋ ਸਕਦੇ ਹੈ, ਉਹ ਫੀਮ ਦੇ ਵੀ ਹੋ ਸਕਦੇ ਹੈ, ਹਥਿਆਰਾਂ ਦੇ ਸਮਗਲਰ ਹੋ ਸਕਦੇ ਹੈ। ਆ ਜਿਹਨੂੰ ਕਹਿੰਦੇ ਚਿੱਟਾ, ਕੋਕੀਨ, ਹੀਰੋਇਨ, ਪਤਾ ਨਹੀਂ ਕਿਹੜੇ ਕਿਹੜੇ ਸਿੰਥੈਟਿਕ ਨਸ਼ੇ ਹੈ, ਇਹਨਾਂ ਦਾ ਕਾਰੋਬਾਰ ਕਿੱਡੇ ਵੱਡੇ ਪੱਧਰ ਤੇ ਹੈ, ਅੰਤਰਰਾਸ਼ਟਰੀ ਪੱਧਰ ਤੇ ਵੀ ਹੈ, ਰਾਸ਼ਟਰੀ ਪੱਧਰ ਤੇ ਵੀ ਹੈ, ਥੱਲੇ ਜ਼ਿਲ੍ਹਿਆਂ ਲੈਵਲ ਤੇ ਵੀ ਹੈ, ਪਿੰਡ ਲੈਵਲ ਤੇ ਵੀ ਹੈ, ਸਾਰਾ ਕੁਝ ਅਸੀਂ ਜਾਣਦੇ ਹਾਂ।
ਕਿ ਇਹ ਸਮਗਲਰ ਲੋਕ ਹੈ ਜਿਹੜੇ, ਇਹ ਸਾਡੇ ਦੇਸ਼ ਨੂੰ ਕਿਵੇਂ ਚਲਾ ਰਹੇ ਨੇ, ਕਿੱਧਰ ਲੈ ਕੇ ਜਾ ਰਹੇ ਨੇ। ਇਹ ਵੀ ਇਹ ਜਿਹੜੇ ਪਹਿਲੇ ਦੋ ਥੰਮ ਨੇ ਸਾਡੇ, ਇਹਨਾਂ ਦੇ ਇਹ ਵੀ ਪੂਰਕ ਨੇ, ਤਿੰਨੇ ਇੱਕ ਦੂਜੇ ਦੇ ਪੂਰਕ ਨੇ, ਇੱਕ ਦੂਜੇ ਨੇ ਨੁਕਸਾਨ ਨਹੀਂ ਪਹੁੰਚਾਉਂਦੇ, ਇੱਕ ਦੂਜੇ ਦੀ ਮਦਦ ਕਰਦੇ ਹੈਗੇ। ਔਰ ਇਹਦੇ ਨਾਲ ਜਿੱਥੇ ਮੈਂ ਪਹਿਲਾਂ ਮੀਡੀਆ ਦੀ ਗੱਲ ਕੀਤੀ ਸੀ ਕਿ ਪੱਤਰਕਾਰਾਂ ਨੇ ਲੋਕਾਂ ਦੀ ਆਵਾਜ਼ ਬਣਨਾ ਹੁੰਦਾ ਹੈ, ਤਾਂ ਜਿਹੜਾ ਹੁਣ ਚੌਥਾ ਥੰਮ ਮੀਡੀਆ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਪ੍ਰਿੰਟ ਮੀਡੀਆ ਹੋਵੇ, ਤਾਂ ਅੱਜ ਇਹ ਆਮ ਹੀ ਇੱਕ ਮੁਹਾਵਰਾ ਬਣ ਗਿਆ ਕਿ ਅਖਬਾਰ ਪਹਿਲਾਂ ਛਪ ਕੇ ਵਿਕਦੇ ਹੁੰਦੇ ਸੀਗੇ, ਅਖਬਾਰ ਪਹਿਲਾਂ ਛਪਦੇ ਸੀ ਫਿਰ ਵਿਕਦੇ ਸੀ, ਅਤੇ ਹੁਣ ਕੀ ਕਹਿਣ ਲੱਗੇ ਲੋਕ ਕਿ ਅਖਬਾਰ ਪਹਿਲਾਂ ਵਿਕਦੇ ਆ, ਛਪਦੇ ਬਾਅਦ ਦੇ ਵਿੱਚ ਹੈ। ਇਹ ਅਖਬਾਰਾਂ ਬਾਰੇ ਗੱਲ ਹੋ ਗਈ ਹੈ। ਔਰ ਇਸੇ ਤਰ੍ਹਾਂ ਹੀ ਜਿਹੜੇ ਚੈਨਲ ਅਸੀਂ ਵੇਖਦੇ ਹਾਂ, ਜਿਹਨੂੰ ਇਲੈਕਟ੍ਰੋਨਿਕ ਮੀਡੀਆ ਕਹਿੰਦੇ ਹਾਂ, ਉਹਨਾਂ ਦਾ ਨਾਂ ਹੀ ਲੋਕਾਂ ਨੇ ਗੋਦੀ ਮੀਡੀਆ ਰੱਖਿਆ ਹੋਇਆ। ਲੋਕ ਅਸਲੀ ਨਾਂ ਰੱਖਦੇ ਹੁੰਦੇ ਨੇ, ਕਿਉਂਕਿ ਲੋਕ ਜਿਹੜੇ ਹੁੰਦੇ ਆ ਉਹ ਅਸਲੀ ਨਾਂ ਰੱਖਦੇ ਆ, ਮਾਵਾਂ ਆਪਦੇ ਪੁੱਤਾਂ ਦਾ ਨਾਂ ਰੱਖਦੀਆਂ ਹੁੰਦੀਆਂ ਬੜਾ ਸੋਚ ਸਮਝ ਕੇ, ਪਰ ਅਸਲੀ ਨਾਂ ਫਿਰ ਲੋਕ ਰੱਖਦੇ ਹੁੰਦੇ ਆ ਗੁਣਾਂ ਨੂੰ ਵੇਖ ਕੇ, ਔਗਣਾਂ ਨੂੰ ਵੇਖ ਕੇ। ਇਸੇ ਤਰ੍ਹਾਂ ਅੱਜ ਦੀ ਜਿਹੜੇ ਪੱਤਰਕਾਰੀ ਦੇ ਖੇਤਰ ਦੇ ਵਿੱਚ ਜੋ ਕੁਛ ਹੋ ਰਿਹਾ ਉਹਨੂੰ ਦੇਖ ਕੇ ਕੁਝ ਚੈਨਲਾਂ ਦਾ ਨਾਂ ਲੋਕਾਂ ਨੇ ਗੋਦੀ ਮੀਡੀਆ ਰੱਖਿਆ ਹੋਇਆ ਕਿ ਉਹ ਕਾਰਪੋਰੇਟਾਂ ਦੀ ਗੋਦੀ ਦੇ ਵਿੱਚ ਜਾਂ ਫਿਰ ਸਰਕਾਰਾਂ ਦੀ ਗੋਦੀ ਦੇ ਵਿੱਚ, ਜਿਹੜੀਆਂ ਕਾਰਪੋਰੇਟਾਂ ਦੀਆਂ ਦਲਾਲ ਬਣੀਆਂ ਹੋਈਆਂ ਉਹਨਾਂ ਦੀ ਗੋਦ ਦੇ ਵਿੱਚ ਖੇਡ ਰਹੇ ਨੇ, ਉਹਨਾਂ ਦੀ ਬੁੱਕਲ ਦੇ ਵਿੱਚ ਬੈਠੇ ਹੋਏ ਨੇ ਅਤੇ ਉਹਨਾਂ ਦੀ ਆਵਾਜ਼ ਬਣੇ ਹੋਏ ਨੇ। ਲੋਕਾਂ ਦੀ ਕੋਈ ਆਵਾਜ਼ ਨਹੀਂ, ਲੋਕਾਂ ਦੀ ਕੋਈ ਆਵਾਜ਼ ਨਹੀਂ ਚੁੱਕਣੀ। ਕਿਤੇ ਬੇਰੁਜ਼ਗਾਰੀ ਦੀ ਗੱਲ ਨਹੀਂ, ਕਿਸਾਨਾਂ ਦੇ ਮਸਲਿਆਂ ਦੀ ਕੋਈ ਗੱਲ ਨਹੀਂ, ਕਿਤੇ ਲੋਕਾਂ ਦੇ ਦੁੱਖਾਂ ਤਕਲੀਫਾਂ ਦੀ ਕੋਈ ਗੱਲ ਨਹੀਂ, ਹੜ੍ਹਾਂ ਦੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਹੋਰ ਹੀ ਮਸਲਿਆਂ ਦੇ ਉੱਤੇ ਜਿਹੜਾ ਹੈਗਾ ਉਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਉਹ ਕੀ ਕਰਦੇ ਆ, ਮੈਂ ਅੱਗੇ ਜਾ ਕੇ ਇਹ ਗੱਲ ਵੀ ਕਰਦਾ। ਤਾਂ ਇਸ 'ਤੇ ਮੇਰੇ ਵੀਰੋ ਪੰਜਵਾਂ ਪੰਜਵਾਂ ਥੰਮ ਜਿਹੜੇ ਹੈਗੇ ਨੇ ਉਹ ਕਾਰਪੋਰੇਟ ਨੇ, ਜਿਹੜੇ ਸਿੱਧੇ ਕਾਰਪੋਰੇਟ ਨੇ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਜਿਨ੍ਹਾਂ ਦੀਆਂ ਉਦਯੋਗ ਕੱਦ ਕੰਪਨੀਆਂ, ਜਿਨ੍ਹਾਂ ਦਾ ਪਤਾ ਹੀ ਨਹੀਂ ਕਿ ਮੁਨਾਫਾ ਕਿੰਨਾ ਹੈ, ਕੋਈ ਹਿਸਾਬ ਕਿਤਾਬ ਹੀ ਨਹੀਂ ਹੈ, ਅਤੇ ਉਹ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਇਹਨਾਂ ਸਾਰੇ ਥੰਮਾਂ ਦੇ ਨਾਲ ਰਲ ਕੇ ਚੱਲਦੇ ਆ। ਸਾਰੇ ਥੰਮ ਜਿਹੜੇ ਮੈਂ ਗਿਣੇ ਆ ਨਾ, ਇਹ ਸਾਰੇ ਇੱਕ ਦੂਜੇ ਦੇ ਪੂਰਕ ਨੇ, ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦੇ ਨੇ। ਤਾਂ ਕਾਰਪੋਰੇਟ ਘਰਾਣੇ ਮਿਹਨਤਕਸ਼ ਜਨਤਾ ਦਾ ਆ ਬਾਕੀ ਚਾਰ ਥੰਮਾਂ ਦੇ ਨਾਲ ਰਲ ਕੇ ਕਿਵੇਂ ਉਹਨਾਂ ਨੂੰ ਚੂਸਦੇ ਹੈ, ਕਿਵੇਂ ਉਹਨਾਂ ਦੀ ਕਮਾਈ ਲੁੱਟਦੇ ਹੈ, ਉਹ ਇਹ ਸਾਡਾ ਪੰਜਵਾਂ ਥੰਮ ਹੈ ਕਾਰਪੋਰੇਟ, ਜਿਹਦੇ ਆਸਰੇ ਸਾਡਾ ਦੇਸ਼ ਮੈਂ ਕਹੂੰਗਾ ਚੱਲ ਰਿਹਾ, ਕਹੀਏ ਕਿ ਕੀ ਕਹੀਏ। ਤਾਂ ਛੇਵਾਂ ਥੰਮ ਸਾਡੀ ਜਿਹੜੀ ਮਸ਼ੀਨਰੀ ਜਿਹਨੂੰ ਅਸੀਂ ਕਹਿੰਦੇ ਹਾਂ ਅਫਸਰਸ਼ਾਹੀ, ਸਾਡੇ ਅਫਸਰ ਨੇ, ਜਿਹਦੇ ਵਿੱਚ ਸਾਡੀ ਪੁਲਿਸ ਵੀ ਆ ਜਾਂਦੀ ਹੈ, ਵੱਡੇ ਵੱਡੇ ਅਫਸਰ ਆ ਜਾਂਦੇ ਨੇਗੇ, ਪ੍ਰਸ਼ਾਸਨ ਆ ਜਾਂਦਾ ਪੂਰੇ ਦਾ ਪੂਰਾ। ਤਾਂ ਫਿਰ ਕੁਦਰਤੀ ਗੱਲ ਹੁੰਦੀ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਉਹਨੇ ਸਰਕਾਰਾਂ ਦੀਆਂ ਉਂਗਲਾਂ 'ਤੇ ਨੱਚਣਾ ਹੁੰਦਾ ਹੈ, ਸਰਕਾਰਾਂ ਨੇ ਜਿਹੜੀਆਂ ਨੀਤੀਆਂ ਬਣਾਉਣੀਆਂ ਉਹਨਾਂ ਨੇ ਵੀ ਲਾਗੂ ਕਰਨਾ ਹੁੰਦਾ ਹੈ, ਪੁਲਿਸ ਨੇ ਵੀ ਉਹੀ ਕੰਮ ਕਰਨਾ ਹੁੰਦਾ ਹੈ ਜੋ ਸੂਬੇ ਦਾ ਮੁੱਖ ਮੰਤਰੀ ਚਾਹੇਗਾ, ਦੇਸ਼ ਦਾ ਗ੍ਰਹਿ ਮੰਤਰੀ ਚਾਹੇਗਾ, ਤਾਂ ਸੂਬੇ ਦਾ ਗ੍ਰਹਿ ਮੰਤਰੀ ਚਾਹੇਗਾ, ਉਹਨਾਂ ਨੇ ਉਹੀ ਕੰਮ ਕਰਨੇ ਹੁੰਦੇ ਨੇਗੇ। ਤਾਂ ਇਹ ਜਿਹੜਾ ਸਾਡਾ ਛੇਵਾਂ ਥੰਮ ਹੈ, ਇਹ ਛੇ ਥੰਮਾਂ ਦੇ ਆਸਰੇ ਇਹ ਥੰਮੀਆਂ ਜਿਹੜੀਆਂ ਜਰਜਰ ਹੋ ਚੁੱਕੀਆਂ, ਇਹਨਾਂ ਦੇ ਆਸਰੇ ਸਾਡੇ ਅੱਜ ਦੇ ਭਾਰਤ, ਲੋਕਤੰਤਰਿਕ ਭਾਰਤ, ਜਿਹਨੂੰ ਵੱਡਾ ਲੋਕਤੰਤਰਿਕ ਦੇਸ਼ ਕਿਹਾ ਜਾਂਦਾ ਹੈ, ਇਹ ਛੇ ਥੰਮਾਂ ਦੇ ਆਸਰੇ ਖੜ੍ਹਾ ਹੈ। ਤੇ ਛੇ ਦੇ ਛੇ ਥੰਮ ਹੀ ਹੈ ਜਿਹੜੇ ਇਹ ਇੱਕ ਦੂਜੇ ਦੇ ਪੂਰਕ ਨੇ, ਇੱਕ ਦੂਜੇ ਦੀ ਪੂਰਤੀ ਕਰਦੇ ਨੇ, ਇੱਕ ਦੂਜੇ ਦੀ ਮਦਦ ਕਰਦੇ ਨੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਲੋਕੋ, ਤੁਹਾਡਾ ਸਥਾਨ ਕਿੱਥੇ ਹੈ, ਤੁਹਾਡੀ ਹਾਲਤ ਕੀ ਹੈ? ਤਾਂ ਅੱਜ ਲੜਨਾ ਤਾਂ ਬਣਦਾ ਹੁੰਦਾ ਕਿ ਇਹ ਸਿਸਟਮ ਜਿਹੜਾ ਗਲਿਆ ਸੜਿਆ ਸਿਸਟਮ ਹੈ, ਇਹ ਲੋਕ ਵਿਰੋਧੀ ਸਿਸਟਮ ਹੈ, ਜਿਹੜਾ ਲੋਕਾਂ ਨੂੰ ਨਿਚੋੜ ਰਿਹਾ ਹੈ, ਲੋਕਾਂ ਨੂੰ ਖੁਦਕਸ਼ੀਆਂ ਵੱਲ ਧੱਕ ਰਿਹਾ ਹੈ, ਲੋਕਾਂ ਨੂੰ ਮਾਰ ਰਿਹਾ ਹੈ। ਬੇਰੁਜ਼ਗਾਰੀ ਦੇ ਝੰਬੇ ਨੌਜਵਾਨ ਜਾਂ ਫਿਰ ਟੈਂਕੀਆਂ ਤੇ ਚੜ੍ਹ ਜਾਂਦੇ ਨੇ ਜਾਂ ਵਿਦੇਸ਼ਾਂ ਨੂੰ ਭੱਜ ਜਾਂਦੇ ਨੇਗੇ, ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਚਾਹੀਦਾ ਤਾਂ ਹੈ ਕਿ ਇਕੱਠੇ ਹੋ ਕੇ ਅਸੀਂ ਲੜੀਏ ਇਸ ਸਿਸਟਮ ਦੇ ਖਿਲਾਫ, ਇਹ ਸਿਸਟਮ ਨੂੰ ਬਦਲੀਏ ਜਿਹੜਾ ਲੋਕ ਵਿਰੋਧੀ ਸਿਸਟਮ ਹੈ। ਪਰ ਇੱਥੇ ਅਸੀਂ ਲੜ ਕਾਹਦੇ ਨਾਂ ਦੇ ਉੱਤੇ ਰਹੇ ਹਾਂ? ਸਾਨੂੰ ਲੜਾਇਆ ਕਾਹਦੇ ਨਾਂ ਤੇ ਜਾ ਰਿਹਾ? ਆਹੀ ਪ੍ਰਿੰਟ ਮੀਡੀਆ, ਆਹੀ ਇਲੈਕਟ੍ਰੋਨਿਕ ਮੀਡੀਆ ਕਿਹੋ ਜਿਹੀਆਂ ਖਬਰਾਂ ਸਾਡੇ ਸਾਹਮਣੇ ਪਰੋਸਦਾ ਹੈ ਕਿ ਲੋਕਾਂ ਦੇ ਵਿੱਚ ਝੂਠੇ ਵਰਤਾਂਤ ਸਿਰਜ ਕੇ, ਝੂਠੇ ਨੈਰੇਟਿਵ ਸਿਰਜ ਕੇ, ਝੂਠੇ ਬਾਤ ਦੇ ਬਤੰਗੜ ਬਣਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਜੁੰਡਮ ਜੁੰਡੀ ਕਿਵੇਂ ਕਰਾਇਆ ਜਾਂਦਾ ਹੈ, ਕਿਵੇਂ ਲੜਾਇਆ ਜਾਂਦਾ ਹੈ, ਇਹਦੀ ਕਹਾਣੀ ਵੀ ਸਾਡੇ ਸਾਰਿਆਂ ਦੇ ਸਾਹਮਣੇ ਪਈ ਹੈ। ਲੜਨਾ ਤਾਂ ਹੁੰਦਾ ਸੀ ਸਿਸਟਮ ਦੇ ਖਿਲਾਫ, ਪਰ ਲੜ ਕਾਹਦੇ ਰਹੇ ਹਾਂ ਕਿ ਕਿਧਰੇ ਪ੍ਰੇਮੀ ਕਹਿੰਦੇ ਸਾਡੀ ਸਿੱਖਾਂ ਨਾਲ ਨਹੀਂ ਬਣਦੀ, ਇਹ ਬਿਰਤਾਂਤ ਖੜ੍ਹਾ ਕਰ ਦਿੱਤਾ, ਸਿੱਖ ਪ੍ਰੇਮੀਆਂ ਨਾਲ ਲੜ ਰਹੇ ਨੇਗੇ। ਕਿਧਰੇ ਨਿਰੰਕਾਰੀਆਂ ਨਾਲ ਜੀ ਸਾਡੀ ਦੁਸ਼ਮਣੀ ਹੈ, ਕੋਈ ਕਹਿੰਦਾ ਜੀ ਸਾਡੀ ਈਸਾਈਆਂ ਨਾਲ ਦੁਸ਼ਮਣੀ ਹੈ, ਇਹ ਧਰਮ ਪਰਿਵਰਤਨ ਕਰਾਈ ਜਾਂਦੇ ਨੇ ਜੀ। ਕੋਈ ਕਹਿੰਦਾ ਜੀ ਆ ਸਾਡੀ ਤਾਂ ਕਾਮਰੇਡਾਂ ਨਾਲ ਲੜਾਈ ਹੈ, ਸਿੱਖ ਇਹ ਕਾਮਰੇਡ ਜਿਹੜੇ ਹੈਗੇ ਇਹਦਾ ਆਹ ਨਹੀਂ ਨਾਅਰਾ ਲਾਉਂਦੇ, ਉਹ ਨਹੀਂ ਕਰਦੇ, ਕਾਮਰੇਡ ਦੇਸ਼ ਵਿਰੋਧੀ ਨੇ। ਤੇ ਕੋਈ ਕਹਿੰਦਾ ਜੀ ਆਹ ਜਿਹੜੇ ਹਿੰਦੂਆਂ ਨਾਲ ਝਗੜਾ ਸਾਡਾ। ਤੇ ਕਈ ਕਹਿੰਦੇ ਨੇ ਅੱਜ ਜਿਹੜਾ ਭਖਦਾ ਮਸਲਾ ਬਣਿਆ ਹੋਇਆ ਕਿ ਭਈਏ ਭਜਾਓ, ਦੇਸ਼ ਬਚਾਓ, ਪੰਜਾਬ ਬਚਾਓ, ਨਹੀਂ ਸਾਡੇ ਪੰਜਾਬ ਨੇ ਡੁੱਬ ਜਾਣਾ ਜੇ ਭਈਏ ਨਾ ਭਜਾਏ ਭਜਾਏ ਅਸੀਂ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਕਿ ਮੇਰੇ ਵੀਰੋ, ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਚਾਹੇ ਤੁਸੀਂ ਚਾਹੇ ਮੇਰੇ ਵੀਰੋ, ਤੁਸੀਂ ਚਾਹੇ ਹਿੰਦੂ ਹੋ, ਸਿੱਖ ਹੋ, ਮੁਸਲਮਾਨ ਹੋ, ਈਸਾਈ ਹੋ, ਬੋਧੀ ਹੋ, ਜੈਨੀ ਹੋ, ਪਾਰਸੀ ਹੋ, ਨਿਰੰਕਾਰੀ ਹੋ, ਪ੍ਰੇਮੀ ਹੋ, ਕਾਮਰੇਡ ਹੋ, ਸਿੱਖ, ਤੁਸੀਂ ਜੋ ਵੀ ਹੈਗੇ ਹੋ, ਤੁਹਾਨੂੰ ਮੁਬਾਰਕ ਇਸ ਗੱਲ ਦੀ। ਪਰ ਇਸ ਤੋਂ ਵੀ ਵੱਡੀ ਇੱਕ ਹੋਰ ਗੱਲ ਹੈ ਕਿ ਜੇ ਅਸੀਂ ਆਪਣੇ ਬੱਚਿਆਂ ਦਾ ਭਲਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ, ਸਾਡਾ ਦੇਸ਼ ਵਸਦਾ ਰਹੇ ਤੇ ਇੱਥੇ ਸਾਡੇ ਬੱਚਿਆਂ ਦੀਆਂ ਲਾਸ਼ਾਂ ਜਿਹੜੀਆਂ ਹੈਗੀਆਂ ਉਹ ਨਸ਼ਿਆਂ ਦੇ ਲੜ ਲੱਗ ਕੇ ਸਿਵਿਆਂ ਨੂੰ ਨਾ ਜਾਣ, ਜਾਂ ਫਿਰ ਉਹ ਜਹਾਜ਼ਾਂ ਤੇ ਚੜ੍ਹ ਕੇ ਸਾਡੀ ਜਵਾਨੀ ਵਿਦੇਸ਼ਾਂ ਨੂੰ ਨਾ ਜਾਵੇ, ਇੱਥੇ ਹੀ ਰੰਗਲਾ ਪੰਜਾਬ ਬਣੇ, ਤਾਂ ਲੜਨਾ ਸਿਸਟਮ ਦੇ ਖਿਲਾਫ ਪਊਗਾ। ਤੇ ਜਿਹੜਾ ਅਸੀਂ ਆਹ ਧਰਮਾਂ ਤੇ ਜਾਤਾਂ ਦੇ ਨਾਂ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਲੜੀ ਜਾ ਰਹੇ ਹਾਂ, ਇਹ ਸਾਡੇ ਅਸਲੀ ਮੁੱਦੇ ਤੋਂ ਸਾਨੂੰ ਸਾਡਾ ਧਿਆਨ ਭਟਕਾਉਂਦੇ ਨੇਗੇ। ਆ ਗੋਦੀ ਮੀਡੀਆ ਚੈਨਲ ਜਿਹੜੇ ਹੈਗੇ ਨੇਗੇ, ਜਿਨ੍ਹਾਂ ਨੇ ਲੋਕਾਂ ਦੀ ਆਵਾਜ਼ ਬਣਨਾ ਸੀ, ਪਰ ਇਹ ਕਾਰਪੋਰੇਟਾਂ ਦੀ ਤੇ ਪਖੰਡੀਆਂ ਦੀ ਆਵਾਜ਼ ਬਣੇ ਹੋਏ ਨੇ ਤੇ ਸਾਨੂੰ ਇਸ ਭੰਬਲ ਭੂਸੇ ਦੇ ਵਿੱਚ ਪਾਈ ਰੱਖਦੇ ਨੇ। ਤੁਸੀਂ ਚੈਨਲ ਖੋਲ੍ਹ ਕੇ ਤਾਂ ਦੇਖੋ ਕੋਈ, ਮੈਂ ਤਾਂ ਟੀਵੀ ਸੁਣਨਾ ਹੀ ਬੰਦ ਕੀਤਾ ਹੋਇਆ। ਜਦੋਂ ਚੈਨਲ ਖੋਲ੍ਹ ਕੇ ਵੇਖੋ, ਕਿਤੇ ਹਿੰਦੂ ਮੁਸਲਮਾਨ, ਕਿਤੇ ਕਿਤੇ ਈਸਾਈ ਤੇ ਮੁਸਲਮਾਨ, ਕਿਤੇ ਈਸਾਈ ਤੇ ਸਿੱਖ, ਕਿਤੇ ਕੋਈ ਪ੍ਰੇਮੀ ਤੇ ਸਿੱਖ, ਆਪਸ ਦੇ ਵਿੱਚ ਉਹਨਾਂ ਦਾ ਵਾਦ ਵਿਵਾਦ ਲੈ ਕੇ, ਕਿਤੇ ਕਾਮਰੇਡ ਤੇ ਸਿੱਖ, ਵੀ ਇਹਨਾਂ ਨੂੰ ਉਲਝਾ ਕੇ ਰੱਖੋ ਆਪਸ ਦੇ ਵਿੱਚ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਤੁਸੀਂ ਸਾਰੇ ਵੀ ਜਿੰਨੇ ਹੈਗੇ ਹੋ ਨਾ, ਤੁਸੀਂ ਕਿਰਤੀ ਲੋਕ ਹੋ, ਮਿਹਨਤਕਸ਼ ਲੋਕ ਹੋ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਲੋਕ ਹੋ। ਤੁਹਾਡੇ ਵਿੱਚ ਇੱਕ ਵੀ ਬੰਦਾ ਮਾੜਾ ਨਹੀਂ ਹੈਗਾ, ਇੱਕ ਵੀ ਮਾੜਾ ਨਹੀਂ ਹੈਗਾ। ਇਹ ਝੂਠੇ ਬਿਰਤਾਂਤ ਸਿਰਜ ਕੇ, ਧੜੇ ਬਣਾ ਕੇ ਧਰਮਾਂ ਦੇ ਨਾਂ ਦੇ ਉੱਤੇ, ਫੇਰ ਇੱਕ ਦੂਜੇ ਦੇ ਖਿਲਾਫ ਸਾਨੂੰ ਖੜ੍ਹੇ ਕਰਕੇ ਇਹ ਸਰਮਾਏਦਾਰ ਟੋਲਾ ਜਿਹੜਾ ਹੈਗਾ, ਕਾਰਪੋਰੇਟ ਘਰਾਣੇ ਆਪਣੀ ਉਮਰ ਲੰਬੀ ਕਰੀ ਜਾ ਰਹੇ ਨੇ ਤੇ ਸਾਨੂੰ ਇਹਨਾਂ ਨੇ ਖਾਜਾ ਬਣਾਇਆ ਹੋਇਆ ਤੇ ਸਾਨੂੰ ਇਹ ਆਪਸ ਦੇ ਵਿੱਚ ਲੜਾ ਕੇ, ਫਿਰ ਧਰਮਾਂ ਦੇ ਨਾਂ ਤੇ ਲੜਾ ਕੇ, ਮਰਵਾ ਕੇ, ਲਾਸ਼ਾਂ 'ਚ ਬਦਲ ਕੇ ਸਾਡੀਆਂ ਲਾਸ਼ਾਂ ਦੀਆਂ ਫਿਰ ਪੌੜੀਆਂ ਬਣਾਉਂਦੇ ਨੇ ਤੇ ਪੌੜੀਆਂ ਦੇ ਉੱਤੇ ਫਿਰ ਇਹ ਪੈਰ ਰੱਖ ਕੇ ਆਪ ਫਿਰ ਜਾ ਕੇ ਇਹ ਮੰਤਰੀਆਂ ਦੀ ਸਹੁੰ ਵੀ ਚੁੱਕਦੇ ਨੇ। ਇਹ ਫਿਰ ਆਪਦੇ ਉਦਯੋਗ ਕੰਪਨੀਆਂ ਨੂੰ ਹੋਰ ਵੱਡਾ ਕਰ ਲੈਂਦੇ ਨੇ। ਇਹ ਸਾਰਾ ਸਿਲਸਿਲਾ ਲੰਬੇ ਸਮੇਂ ਤੋਂ ਚੱਲ ਰਿਹਾ ਤੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਇਹ ਚਾਹੁੰਦਾ, ਮੇਰੇ ਲੋਕੋ, ਮੈਂ ਚੀਕਾਂ ਮਾਰ-ਮਾਰ ਕੇ ਕਹਿਣਾ ਚਾਹੁੰਦਾ ਕਿ ਜੇ ਬਸਦਿਆਂ ਦੇ ਵਿੱਚ ਰਹਿਣਾ ਤਾਂ ਆਹ ਛੋਟੀਆਂ ਲੜਾਈਆਂ, ਆਹ ਛੋਟੀਆਂ ਲੜਾਈਆਂ ਕਿ ਪ੍ਰਵਾਸੀ ਮਜ਼ਦੂਰ ਹੈ, ਫਲਾਣਾ ਮਜ਼ਦੂਰ ਹੈ, ਫਲਾਣਾ ਫਲਾਣੇ ਧਰਮ ਨੂੰ ਮੰਨਦਾ, ਯਾਰ ਆਜ਼ਾਦੀ ਹੈ ਯਾਰ ਸਾਨੂੰ ਕਿ ਕੋਈ ਬੰਦਾ ਜਿਹੜੇ ਮਰਜ਼ੀ ਮਜ਼ਹਬ ਨੂੰ ਮੰਨੇ ਨਾ ਮੰਨੇ, ਜਿੱਥੇ ਮਰਜ਼ੀ ਜਾਵੇ ਆਵੇ, ਇਹ ਉਹਦਾ ਨਿੱਜੀ ਮਸਲਾ ਹੈ। ਸਾਨੂੰ ਨਫ਼ਰਤ ਨਹੀਂ ਹੋਣੀ ਚਾਹੀਦੀ ਕਿਸੇ ਨਾਲ ਵੀ, ਬਿਲਕੁਲ ਨਹੀਂ ਹੋਣੀ ਚਾਹੀਦੀ। ਇਹੋ ਜਿਹਾ ਆਪਦਾ ਨਜ਼ਰੀਆ ਬਣਾਓ, ਇਹੋ ਜਿਹਾ ਦ੍ਰਿਸ਼ਟੀਕੋਣ ਬਣਾਓ, ਇਹੋ ਜਿਹੀਆਂ ਐਨਕਾਂ ਲਾਓ ਇਨਸਾਨੀਅਤ ਵਾਲੀਆਂ ਕਿ ਤੁਹਾਨੂੰ ਦੁਨੀਆ ਦੀ ਇਸ ਧਰਤੀ ਦੇ ਉੱਤੇ ਦੁਨੀਆ ਦਾ ਕੋਈ ਵੀ ਬੰਦਾ ਤੁਰਿਆ ਫਿਰਦਾ ਨਜ਼ਰ ਆਵੇ, ਉਹ ਭਾਵੇਂ ਕਿਸੇ ਦੇਸ਼ ਦਾ ਹੋਰ ਦੇਸ਼ ਦਾ ਵੀ ਕਿਉਂ ਨਾ ਹੋਵੇ, ਸਾਨੂੰ ਇਨਸਾਨ ਨਜ਼ਰ ਆਵੇ। ਹਾਂ, ਜੇ ਕਿਸੇ ਦੇ ਵਿੱਚ ਕੋਈ ਬੁਰਾਈ ਹੈ, ਕੋਈ ਮਾੜਾ ਕਰਮ ਕੀਤਾ ਹੈ, ਜਿਵੇਂ ਪਿਛਲੇ ਸਮੇਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਉਹ ਇੱਕ ਬੱਚੇ ਨਾਲ ਕੁਕਰਮ ਕੀਤਾ, ਉਹਦਾ ਕਤਲ ਕੀਤਾ। ਉਹ ਭਾਈ ਉਹ ਭਾਵੇਂ ਪ੍ਰਵਾਸੀ ਹੋਵੇ ਤੇ ਚਾਹੇ ਗੈ ਸਾਡਾ ਲੋਕਲ ਹੋਵੇ, ਜੇ ਕੋਈ ਬੰਦਾ ਇਹੋ ਜਿਹਾ ਕਰਮ ਕਰਦਾ, ਮਾੜਾ ਕੰਮ ਕਰਦਾ, ਬੁਰਾਈ ਦਾ ਸ਼ਿਕਾਰ ਹੈ, ਉਹ ਬੁਰਾ ਹੈ, ਉਹ ਬੁਰਾ ਹੈ। ਤੇ ਇਸ ਕਰਕੇ ਅਸੀਂ ਇਸ ਪਾਸੇ ਨਾ ਜਾਈਏ, ਇਹਨਾਂ ਗੱਲਾਂ ਦੇ ਵਿੱਚ ਨਾ ਉਲਝੀਏ। ਇਹ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਿਕ ਦੇਸ਼ ਭਾਰਤ ਨੂੰ ਬਚਾਈਏ, ਕਿਉਂਕਿ ਪਿਛਲੇ ਜਿਹੜੇ ਚਾਰ ਥੰਮ੍ਹ ਨੇ, ਮੈਨੂੰ ਇਉਂ ਲੱਗਦਾ ਹੈ ਕਿ ਉਹ ਤਾਂ ਕਮਜ਼ੋਰ ਹੋ ਚੁੱਕੇ ਨੇ, ਪਰ ਆਹ ਜਿਹੜੇ ਪੰਜ ਛੇ ਛੇ ਸੱਤ ਥੰਮ੍ਹ ਜਿਹੜੇ ਮੈਂ ਗਿਣੇ ਆ ਤੁਹਾਡੇ ਸਾਹਮਣੇ, ਇਹ ਨਵੇਂ ਥੰਮ੍ਹ ਚਲਾ ਰਹੇ ਨੇਗੇ ਸਾਡੇ ਦੇਸ਼ ਨੂੰ ਤੇ ਇਹ ਸਾਨੂੰ ਗਿਰਾਵਟ ਵਾਲੇ ਪਾਸੇ ਲੈ ਕੇ ਜਾ ਰਹੇ ਨੇ, ਮਾੜੇ ਪਾਸੇ ਲੈ ਕੇ ਜਾ ਰਹੇ ਨੇ। ਤਾਂ ਸਾਨੂੰ ਗੋਦੀ ਮੀਡੀਆ ਤੋਂ ਵੀ ਬਚਣਾ ਪਏਗਾ। ਝੂਠੇ ਨੈਰੇਟਿਵ, ਝੂਠੇ ਬਿਰਤਾਂਤ ਜਿਹੜੇ ਸਾਡੇ 'ਚ ਫੁੱਟ ਪਾਉਣ ਵਾਸਤੇ, ਇਨ ਇਨਸਾਨਾਂ 'ਚ ਨਫ਼ਰਤ ਫੈਲਾਉਣ ਵਾਸਤੇ ਜਿਹੜੇ ਸਿਰਜੇ ਜਾ ਰਹੇ ਨੇ, ਪਹਿਲਾਂ ਉਹ ਤੋਂ ਬਚਣਾ ਪਏਗਾ। ਜਦੋਂ ਉਹ ਤੋਂ ਬਚ ਰਵਾਂਗੇ, ਫਿਰ ਸਾਡੇ ਵਿੱਚ ਪਿਆਰ ਵੀ ਵਧੇਗਾ। ਜਦੋਂ ਪਿਆਰ ਵਧੇਗਾ, ਫਿਰ ਏਕਾ ਵੀ ਹੋ ਜਾਏਗਾ। ਜਦੋਂ ਏਕਾ ਹੋ ਜਾਏਗਾ, ਤੇ ਫਿਰ ਤੁਹਾਡੀ ਜਿੱਤ ਵੀ ਹੋਏਗੀ, ਮੈਂ ਇਸ ਗੱਲ ਦੀ ਗਰੰਟੀ ਕਰਦਾ। ਨਹੀਂ ਤਾਂ ਫਿਰ ਮਿੱਤਰੋ, ਅਸੀਂ ਹਾਰਦੇ ਆਏ ਹਾਂ ਤੇ ਹਾਰਦੇ ਰਵਾਂਗੇ। ਮੈਂ ਆਸ ਕਰਦਾ ਮੇਰੀ ਗੱਲ ਜੇ ਚੰਗੀ ਲੱਗੀ ਹੈ ਤਾਂ ਇਹਨੂੰ ਤੁਸੀਂ Meghraj Ralla YouTube channel ਨੂੰ ਤੁਸੀਂ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਵੀ ਬਣਾਇਓ ਤੇ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।